Begowal ਇਲਾਕੇ ਦੇ ਵਿੱਚ ਅੱਜ ਦਿਨ ਦਿਹਾੜੇ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਲੁੱਟ-ਖੋਹ ਦੀਆਂ 3 ਵਾਰਦਾਤਾਂ ਨੂੰ ਅੰਜਾਮ ਦਿੱਤਾ। ਜਾਣਕਾਰੀ ਮੁਤਾਬਿਕ ਸਕੂਟਰ ਤੇ ਜਾਂਦੀ ਸੁਖਵਿੰਦਰ ਕੌਰ ਦੇ ਮੂੰਹ ਤੇ ਸਪਰੇਅ ਕੀਤਾ, ਜਿਸ ਕਾਰਨ ਸੁਖਵਿੰਦਰ ਕੌਰ ਸਕੂਟਰ ਸਮੇਤ ਸੜਕ ਤੇ ਡਿੱਗ ਪਈ। ਲੁਟੇਰੇ ਨੌਜਵਾਨ ਸੁਖਵਿੰਦਰ ਕੌਰ ਦੇ ਗਲ ਦੇ ਵਿੱਚੋਂ ਸੋਨੇ ਦੀ ਚੈਨ ਖੋਹ ਕੇ ਬੇਗੋਵਾਲ ਸ਼ਹਿਰ ਦੇ ਵੱਲ ਫਰਾਰ ਹੋ ਗਏ। ਦੂਸਰੀ ਘਟਨਾ ਦੇਲੋਵਾਲ ਦੇ ਰਹਿਣ ਵਾਲੇ ਜਰਨੈਲ ਸਿੰਘ ਦੇ ਨਾਲ ਵਾਪਰੀ ਹੈ, ਜਦੋਂ ਉਹ ਆਪਣੀ ਪਤਨੀ ਦੇ ਨਾਲ ਬੇਗੋਵਾਲ ਸ਼ਹਿਰ ਤੋਂ ਆਪਣੇ ਪਿੰਡ ਦੇਲੋਵਾਲ ਨੂੰ ਮੋਟਰਸਾਈਕਲ ਤੇ ਵਾਪਸ ਆ ਰਿਹਾ ਸੀ। ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੇ ਵੱਲੋਂ ਪਤਨੀ ਤੇ ਹਮਲਾ ਕਰਨ ਸੋਨੇ ਦੀਆਂ ਵਾਲੀਆਂ ਲਾਹ ਕੇ ਨਡਾਲਾ ਦੇ ਵੱਲ ਭੱਜ ਗਏ। ਸੋ ਮੋਟਰਸਾਈਕਲ ਬਿਨਾਂ ਨੰਬਰ ਦੇ ਸੀ। ਤੀਸਰੀ ਘਟਨਾ ਸੰਬੰਧੀ ਥਾਣਾ ਫਤਿਹਗੜ੍ਹ ਵਾਸੀ ਤਜਿੰਦਰਪਾਲ ਸਿੰਘ ਨੇ ਦੱਸਿਆ ਕਿ ਉਸ ਦੀ ਮਾਤਾ ਰਵੇਲ ਕੌਰ ਉਮਰ 87 ਸਾਲ ਬੀਤੀ ਰਾਤ ਕਰੀਬ 12:30 ਵਜੇ ਘਰ ਦੇ ਸਾਹਮਣੇ ਹੀ ਸੀ ਕਿ ਜਿਸ ਦੌਰਾਨ ਮੋਟਰਸਾਈਕਲ ਤੇ ਦੋ ਨੌਜਵਾਨ ਆਏ ਅਤੇ ਉਸ ਦੀ ਮਾਂ ਤੇ ਸੋਨਾ ਝਪਟਣ ਲੱਗੇ। ਰਵੇਲ ਕੌਰ ਦੇ ਕੰਨਾਂ ਦੀਆਂ ਵਾਲੀਆਂ ਖੋਹ ਕੇ ਭੱਜ ਗਏ। ਦਿਨ ਦਿਹਾੜੇ ਵਾਪਰੀਆਂ ਇਹਨਾਂ ਘਟਨਾਵਾਂ ਕਾਰਨ ਬੇਗੋਵਾਲ ਸ਼ਹਿਰ ਦੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪਾਇਆ ਜਾ ਰਿਹਾ ਹੈ।
ਸਾਡਾ ਪਿੰਡ ਹੈ ਫਤਿਹਗੜ੍ਹ, ਜੋ ਨਿੱਕੀ ਮਿਆਣੀ ਦੇ ਨਾਲ ਹੈ। ਸਾਡਾ ਪਿੰਡ ਹੈ ਫਤਿਹਗੜ੍ਹ ਹੈ ਕਿ ਮੇਰੀ ਮਾਤਾ ਦਾ ਨਾਂ ਹੈ ਰਵੇਲ ਕੌਰ। ਅਸੀਂ ਮਤਲਬ ਅੰਦਰ ਬੈਠੇ ਹੋਏ ਸੀ, ਉਸ ਤੋਂ ਬਾਅਦ ਮਾਤਾ ਜੀ ਸਾਡੇ ਗਲੀ ਦੇ ਵਿੱਚ ਗਏ ਨੇ। ਇਹ ਬਜ਼ੁਰਗ ਨੇ, ਇਹਨਾਂ ਦੀ ਉਮਰ 87 ਈਅਰ ਓਲਡ ਨੇ ਤੇ ਗਲੀ ਦੇ ਵਿੱਚ ਗਏ ਨੇ। ਉਹ ਰੋਡ ਤੇ ਛੋਟੀ ਜਗ੍ਹਾ ਸੀ ਬੈਠਣ ਵਾਲੀ, ਉੱਥੇ ਹਵਾ ਮਤਲਬ ਬੈਠ ਗਏ ਨੇ ਉੱਥੇ। ਤੇ ਦੋ ਲੜਕੇ ਜਿਹੜੇ ਆਏ ਨੇ, ਉਹ ਮਤਲਬ ਇਹਨਾਂ ਨੂੰ ਬੈਕ ਸਾਈਡ ਤੋਂ ਵੇਖ ਕੇ ਉਹਨਾਂ ਨੇ ਵਾਲੀਆਂ ਖਿੱਚ ਕੇ ਲੈ ਗਏ ਨੇ। ਮਾਤਾ ਨੇ ਕੋਸ਼ਿਸ਼ ਕੀਤੀ, ਲੇਕਿਨ ਬਜ਼ੁਰਗ ਨੇ, ਉਹ ਵਿਚਾਰਿਆਂ ਨੂੰ ਕੋਈ, ਚਲੋ ਇੰਨਾ ਸ਼ੁਕਰ ਹੈ ਕਿ ਮਤਲਬ ਉਹਨਾਂ ਦੀ ਕੋਈ ਸੱਟ ਫੇਟ ਨਹੀਂ ਲੱਗੀ। ਲੇਕਿਨ ਮੈਂ ਚਾਹੁੰਦਾ ਵਾਂ ਕਿ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਬਾਕੀ ਜੋ ਸਾਡੇ ਚ ਕੈਮਰੇ 'ਚ ਫੁਟੇਜ ਆ ਰਹੇ ਨੇ, ਉਹ ਤੁਹਾਨੂੰ ਅਸੀਂ ਜਲਦ ਮਦਦ ਦੇਵਾਂਗੇ।
ਮੇਰਾ ਨਾਮ ਬਲਵਿੰਦਰ ਕੌਰ ਹੈ। ਅਸੀਂ ਬੇਗੋਵਾਲ ਤੋਂ ਆਉਂਦੇ ਪਏ ਸੀ ਦਵਾਈ ਲੈ ਕੇ ਤੇ ਸਾਨੂੰ ਰਸਤੇ 'ਚ ਨਾ ਉਹਨਾਂ ਨੇ ਨਾ ਪਹਿਲਾਂ ਚੁੰਨੀ ਖਿੱਚੀ ਮੇਰੀ ਇੱਕ ਪਾਸੇ। ਮੈਂ ਕਿਹਾ ਮੋਟਰਸਾਈਕਲ 'ਤੇ ਬੈਠੀ ਸੀ, ਮੈਂ ਕਿਹਾ ਚੁੰਨੀ ਉੱਦਾਂ ਹੀ ਪਿੱਛੇ ਨੂੰ ਹਰੇ ਅੜ ਗਈ ਕਿਸੇ ਚੀਜ਼ ਨਾਲ। ਮੈਂ ਪਿੱਛੇ ਦੇਖਣ ਲੱਗੀ ਤੇ ਉਹਨਾਂ ਨੇ ਨਾ ਮੇਰੀਆਂ ਵਾਲੀਆਂ ਲਾਹ ਕੇ ਤੇ ਭੱਜ ਗਏ। ਉਦੋਂ ਪਤਾ ਲੱਗਾ।
ਕਿੰਨੇ ਜਾਣੇ ਸੀ?
ਦੋ ਜਣੇ ਸੀ।
ਵਾਲੀਆਂ ਕਿੰਨੇ ਕੁ ਦੀਆਂ ਸੀਗੀਆਂ, ਕਿੰਨੇ ਦੀ?
7 ਗ੍ਰਾਮ ਦੀਆਂ ਸੀ।
ਕਿੰਨੇ ਵਜੇ ਦੀ ਵਾਰਦਾਤ ਆ?
1 ਵਜੇ ਦੇ ਵਿੱਚ, 1 ਵਜੇ 10 ਮਿੰਟ ਵਿੱਚ ਹੋਈ ਹੈ।
1:07।
ਕਿੱਧਰ ਨੂੰ ਗਏ ਮੁੰਡੇ ਬਾਅਦ ਚ?
ਉਹ ਇੱਧਰ ਨੂੰ ਨਿੱਕੀ ਮਿਆਣੀ ਚਲ ਗਏ ਸੁਭਾਨਪੁਰ ਰੋਡ ਤੇ।
ਅੰਕਲ, ਕੀ ਨਾਮ ਆਪਣਾ?
ਜਰਨੈਲ ਸਿੰਘ।
ਜਿਹੜੀ ਵਾਰਦਾਤ ਹੋਈ ਇਹ ਕਿਸ ਤਰ੍ਹਾਂ ਹੋਈ ਔਰ ਤੁਹਾਡੇ ਕੀ ਲੱਗਦੇ?
ਇਹ ਮੇਰੇ ਮਿਸਿਜ ਹੈਗੇ। ਅਸੀਂ ਦਵਾਈ ਲੈਣ ਜਾ ਰਹੇ ਸੀ ਤੇ ਰਸਤੇ 'ਚ ਆ ਕੇ ਸਾਨੂੰ ਨਜ਼ਦੀਕ ਪਿੰਡ ਦੇ ਇਹਨਾਂ ਨੇ ਸਕੂਲ ਲਾਗੇ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਨੇ।
ਅੱਛਾ ਜੀ।
ਤੇ ਮੋਟਰਸਾਈਕਲ ਇਹਨਾਂ ਕੋਲ ਬਿਨਾਂ ਨੰਬਰ ਪਲੇਟ ਤੋਂ ਘੁੰਮ ਰਹੇ ਸੀ। ਸਰਕਾਰ ਨੂੰ ਇਹਨਾਂ ਤੇ ਉੱਤੇ ਨੱਥ ਪਾਉਣੀ ਚਾਹੀਦੀ ਹੈ ਤੇ ਇੱਥੇ ਦੇ ਹਾਲਾਤ ਬਹੁਤ ਮਾੜੇ ਹੋ ਗਏ ਨੇ।